ਇਹ ਨਹੀਂ ਕੋਈ ਨਹੀਂ ਸੁਖੇ ਤੂੰ ਕੰਮ ਤਾਂ ਜੱਸ ਤੈਨੂੰ ਤਿੰਨ ਚਾਰ ਦਿਨ ਹੋ ਗਏ ਖੁੱਲ ਕੇ ਦੱਸ ਜੇ ਕੋਈ ਕੰਮ ਆ ਤੈਨੂੰ ਕੋਈ ਨਹੀਂ ਕੋਈ ਨਹੀਂ ਭਾਬੀ ਜੀ ਕੰਮ ਤਾਂ ਕੀ ਸੀ ਮੈਂ ਤਾਂ ਤਾਂ ਆਇਆ ਸੀ ਪੁੱਛਣ ਬਾਅਦ ਤੇ ਵੀ ਅੱਜ ਕੀ ਪ੍ਰੋਗਰਾਮ ਲੋਹੜੀ ਤੇ ਆਪਾਂ ਘਰੇ ਹੀ ਕਰਨਾ ਜਾਂ ਕੋਈ ਪੈਲ ਤੇ ਬੁੱਕ ਕਰਾਉਣਾ ਮੈਂ ਤਾਂ ਤਾਂ ਕਹਿੰਦਾ ਕਿ ਵੀ ਟੈਂਟ ਆਪਾਂ ਹੀ ਨਵਾ ਪਾਇਆ ਟੈਂਕਟ ਕੀ ਆਪਣੀ ਲੱਗਣਗੇ ਪ੍ਰੋਗਰਾਮ ਤੇ ਲੋਹੜੀ ਵਾਲੇ ਤੇ